ਮੇਰਾ ਨਾਮ ਵਿਸ਼ੂ ਮਹਾਜਨ ਹੈ ਜੀ।
ਹਾਂ।
ਜੋ ਕਿ ਇਸਲਾਮਾਬਾਦ ਮੁਹੱਲੇ ਮਸੀਤ ਵਾਲੀ ਗਲੀ ਜਾਂਦੇ ਅਸੀਂ। ਅੱਜ ਤੋਂ ਪੰਦਰਾਂ ਤੋਂ ਵੀਹ ਦਿਨ ਹੋ ਗਏ ਆ ਨਿਉਲਾ ਘੁੰਮਦਾ ਪਿਆ ਮੁਹੱਲੇ 'ਚ।
ਹੂੰ।
ਅੱਜ ਸਾਡੇ ਘਰ ਲਾਗੇ ਪੰਮੀ ਆਂਟੀ ਦੇ ਘਰ ਹੈ, ਉਹਦੇ ਘਰੋਂ ਨਿਕਲਿਆ ਤੇ ਫਿਰ ਸਾਡੇ ਘਰ ਦੇ ਬਾਹਰ ਆਇਆ।
ਹੂੰ।
ਉਸ ਤੋਂ ਬਾਅਦ ਨੀਟੂ ਅੰਕਲ ਸਾਡੇ ਸਾਹਮਣੇ, ਉਹਨਾਂ ਦੇ ਘਰ ਵੜਿਆ ਨਹੀਂ, ਫਿਰ ਬੈਕ ਉਹ ਹੀਰਾ ਵਾ, ਹੀਰਾ ਹੀਰੇ ਉਹਨਾਂ ਦਾ ਘਰ ਹੈ ਜੋ ਕਿ ਖੰਡਰ ਪਿਆ ਵਾ, ਬਹੁਤ ਕਚਰਾ ਗੰਦ ਪਿਆ ਉੱਥੇ,
ਹੂੰ। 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 ਹੂੰ।
ਸਫਾਈ ਨਹੀਂ ਕਰਦਾ।
ਸਫਾਈ ਨਹੀਂ ਕਰਾਉਂਦਾ ਕੋਈ ਵੀ।
ਹੂੰ।
ਉਹਦੇ ਕਰਕੇ ਦੋ ਤਿੰਨ ਪਲਾਟ।
ਹਨੂਮਾਨ ਹਨੂਮਾਨ ਚੌਂਕ ਅ, ਦਰਜੀਆਂ ਵਾਲੀ ਗਲੀ ਚੋਂ ਅਸੀਂ ਰਹਿ ਰਹੇ ਹਾਂ ਤੇ ਸਾਡੇ ਤਿੰਨ ਪਲਾਟ ਸਾਡੇ ਲਾਗੇ ਖਾਲੀ ਆ, ਜਿਹਨਾਂ ਦੇ ਵਿੱਚ ਕਚਰਾ ਪਿਆ ਹੁੰਦਾ, ਨਾ ਉਹਦੀ ਜੀ ਸਾਫ ਸਫਾਈ ਆ ਨਾ ਕੁਝ। ਅੱਜ ਸਵੇਰੇ ਮਤਲਬ ਵੀਹ ਬਾਈ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਨਿਉਲਾ ਬੜੇ ਵੱਡੇ ਸਾਈਜ਼ ਦਾ, ਜਿਹੜਾ ਕਿ ਜੇ ਜ਼ਹਿਰੀਲਾ ਵਾ, ਸਾਡੇ ਗਲੀ ਮੁਹੱਲੇ 'ਚ ਫਿਰ ਰਿਹਾ ਤੇ ਸਾਡੇ ਬੱਚਿਆਂ ਨੂੰ, ਸਾਡੇ ਬੱਚੇ ਦੇਖੋ ਗਲੀ ਮੁਹੱਲੇ 'ਚ ਖੇਡਦੇ ਆ, ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ। ਫਿਲਹਾਲ ਤੇ ਕੋਈ ਨੁਕਸਾਨ ਦਾ ਮਤਲਬ ਨਹੀਂ ਹੈਗਾ, ਪਰ ਆਉਣ ਵਾਲੇ ਸਮੇਂ 'ਚ ਅ, ਨੁਕਸਾਨ ਪਹੁੰਚ ਸਕਦਾ। ਹੁਣ ਸਾਡੇ ਸਾਹਮਣੇ
ਨਿਉਲੇ ਦੇਖਿਆ ਜਾਂਦਾ ਕਿ ਪੇਂਡੂ ਇਲਾਕੇ 'ਚ ਖੇਤਾਂ ਖੂਤਾਂ 'ਚ ਹੁੰਦੇ ਆ, ਇੱਧਰ ਕਿੱਦਾਂ ਆ ਗਏ?
ਪਰ ਨਹੀਂ, ਇੱਧਰ ਤਿੰਨ ਚਾਰ ਪਲਾਟ ਸਾਡੇ ਖਾਲੀ ਆ। ਮੈਂ ਬਾਹਰ ਫਿਰ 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 ਤੋਂ ਕਹਿ ਰਿਹਾ ਕਿ ਉਹਨਾਂ ਦੀ ਕੋਈ ਵੀ ਸਫਾਈ ਨਹੀਂ ਕਰਦਾ। ਇੱਕ ਐਕਸ ਐਮ ਐਲ ਏ ਸੁਸ਼ੀਲਾ ਮਹਾਜਨ ਤੇ ਇੱਕ ਸਾਡੇ ਇੱਥੇ ਹੋਰ ਪਲਾਟ ਆ ਇਹ ਹੀਰੇ ਦਾ ਪਿੱਛੇ, ਤੇ ਇੱਕ ਹੋਰ ਤਿੰਨ ਪਲਾਟ ਆ ਜਿੰਨਾ ਜਿੰਨਾ ਬਿਲਕੁਲ ਕਚਰਾ ਪਿਆ ਹੁੰਦਾ, ਉਹਦੇ ਚ ਕੁਝ ਵੀ ਸੱਪ ਨਿਉਲੇ ਹੈਗੇ ਆ, ਜਿਸ ਤੋਂ ਸਾਨੂੰ ਮਤਲਬ ਖਤਰਾ।
ਤੁਹਾਨੂੰ ਲੱਗਦਾ ਉਹ ਉੱਥੇ ਘਰ ਬਣਾਏ ਦਾ ਉਹਨੇ?
ਉਹ ਹਾਂਜੀ, ਬਿਲਕੁਲ ਬਿਲਕੁਲ ਉੱਥੇ ਹੀ ਹੋਊਗਾ। ਬਾਕੀ ਤਾਂ ਸਾਰੇ ਇੱਥੇ ਮਤਲਬ ਅਹ ਫੈਮਲੀਆਂ ਰਹਿੰਦੀਆਂ, ਸਾਰੇ ਘਰ ਬਣੇ ਹੋਏ ਆ। ਬਸ ਤਿੰਨ ਪਲਾਟ ਆ ਜਿਹਦੇ 'ਚ ਮਤਲਬ ਲੱਗਦਾ ਕਿ ਸੱਪ ਨਿਉਲੇ ਹੋ ਸਕਦੇ ਆ। ਕੀ ਵਿਭਾਗ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮਤਲਬ ਫੜਿਆ ਜਾਏ ਨਿਉਲੇ ਨੂੰ, ਤੇ ਇੱਕ ਆਪਣੀ ਸਾਡੀ ਸੁਸਾਇਟੀ ਦੇ ਐਮਸੀ ਸਾਹਿਬ ਜੋ ਵੀ ਹੈਗੇ ਆ, ਕਾਰਵਾਈ ਕਰ ਸਕਦੇ ਆ ਤੇ ਆਪਣੇ ਪਲਾਟਾਂ ਦੀ ਸਫਾਈ ਕਰਾਈ ਜਾਏ।